ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬਿਕਰਮਜੀਤ ਸਿੰਘ ਮਜੀਠੀਆ ਨੂੰ ਲੱਗਿਆ ਵੱਡਾ ਝਟਕਾ, Bikramjit Singh Majithia ਹੋਇਆ ਬੈਨ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਇੱਕ ਪਾਸੇ ਹਮੇਸ਼ਾ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਪਲਟਵਾਰ ਕੀਤੇ ਜਾਂਦੇ ਨੇ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਤੰਜ ਕੱਸੇ ਜਾਂਦੇ ਨੇ, ਸਰਕਾਰ ਦੀਆਂ ਕਮੀਆਂ ਨੂੰ ਜੱਗ ਜ਼ਾਹਿਰ ਕੀਤਾ ਜਾਂਦਾ ਹੈ। ਕਿਤੇ ਵੀ ਛੋਟੀ ਮੋਟੀ ਭਿਣਕ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੱਗਦੀ ਹੈ ਤਾਂ ਉਹ ਪਲਟਵਾਰ ਕਰਦੇ ਨੇ, ਪੋਤੜੇ ਫੋਲਦੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਇਵਨ ਦੋ ਉਹਨਾਂ ਨੇ ਇਹ ਵੀ ਕਿਹਾ ਕਿ ਡਰੱਗ ਤਸਕਰੀ ਦੇ ਵਿੱਚ ਮੈਨੂੰ ਜਾਣ ਬੁੱਝ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਫਸਾਇਆ ਜਾ ਰਿਹਾ ਹੈ, ਉਹ ਮੇਰੇ ਨਾਲ ਖਾਰ ਖਾਂਦਾ ਹੈ, ਮੇਰੇ ਨਾਲ ਪਰਸਨਲ ਰੰਜਿਸ਼ ਕੱਢਦਾ ਹੈ। ਲੇਕਿਨ ਕਦੇ ਪੱਟਾਂ ਤੇ ਹੱਥ ਮਾਰਦੇ ਨੇ, ਕਦੇ ਐਨਕ ਲਾਉਂਦੇ ਨੇ, ਕਦੇ ਕਹਿੰਦੇ ਨੇ ਲੀਵਰ ਬਦਲ ਜਾਵੇਗਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਕਦੇ ਕਹਿੰਦੇ ਨੇ ਡਿੱਗੇ ਨੇ ਸ਼ਰਾਬ ਪੀ ਕੇ, ਇਸ ਕਰਕੇ ਇਹਦੀ ਅੱਖ ਵਿੱਚ ਸੱਟ ਲੱਗੀ ਹੈ। ਯਾਨੀ ਕਿ ਮਜ਼ਾਕ ਕ- ਮਜ਼ਾਕ ਕਰਨਾ ਵੀ ਫਿਤਰਤ ਬਣ ਗਈ ਹੈ। ਲੇਕਿਨ ਅੱਜ ਅ, ਜਿਹੜਾ ਹਾਈ ਕੋਰਟ ਹੈ ਪੰਜਾਬ ਅਤੇ ਹਰਿਆਣਾ ਦੀ, ਉਹਨਾਂ ਨੇ ਕੀ ਝਟਕਾ ਦਿੱਤਾ ਹੈ, ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠ ਬਿਕਰਮਜੀਤ ਸਿੰਘ ਮਜੀਠੀਆ ਵਿਰੁੱਧ ਚੱਲ ਰਹੇ ਨਸ਼ਾ ਤਸਕਰਾਂ ਮਾਮਲੇ ਦੀ ਜਾਂਚ ਕਰ ਰਹੀ ਐਸਆਈ ਸਿੱਟ ਹੁਣ ਮੋਹਾਲੀ ਅਦਾਲਤ ਪਹੁੰਚ ਗਈ ਹੈ। ਸਿੱਟ ਵੱਲੋਂ ਮਜੀਠੀਆ ਦੇ ਘਰ ਦੀ ਤਲਾਸ਼ੀ ਲਈ ਸਰਚ ਵਾਰੰਟ ਦੀ ਮੰਗ ਕਰਦਿਆਂ ਕੋਰਟ ਵਿੱਚ ਅਰਜ਼ੀ ਦਾਖਲ ਕੀਤੀ ਗਈ ਸੀ, ਜਿਸ ਦੀ ਸ਼ਨੀਵਾਰ ਨੂੰ ਸੁਣਵਾਈ ਸੁਣ- ਅ, ਸੁਣਵਾਈ ਹੋਈ। ਸਰਕਾਰੀ ਵਕੀਲ ਵੱਲੋਂ ਅਦਾਲਤ ਵਿੱਚ ਦਲੀਲ ਕੀਤੀ ਗਈ ਕਿ ਮਜੀਠੀਆ ਡਰੱਗ ਰਾਹੀਂ ਜਾਂਚ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਨੂੰ ਰੋਕਿਆ ਜਾਣਾ ਚਾਹੀਦਾ ਹੈ। ਇਸ ਤੇ ਅਦਾਲਤ ਨੇ ਮਜੀਠੀਆ ਦੇ ਵਕੀਲ ਨੂੰ ਨਿਰਦੇਸ਼ ਦਿੱਤੇ ਕਿ ਉਹ ਇਹ ਯਕੀਨੀ ਬਣਾਉਣ ਕਿ ਜਾਂਚ ਜਾਂ ਅਦਾਲਤੀ ਕਾਰਵਾਈ ਨਾਲ ਜੁੜੀ ਕੋਈ ਵੀ ਜਾਣਕਾਰੀ ਮੀਡੀਆ ਵਿੱਚ ਨਾ ਆਵੇ। ਅਦਾਲਤ ਨੇ ਸਾਫ਼ ਕੀਤਾ ਕਿ ਜਾਂਚ ਨਿਰਪੱਖਤਾ ਬਣਾਈ ਰੱਖਣ ਲਈ ਅੱਗੇ ਤੋਂ ਕੋਈ ਵੀ ਤੱਥ ਜਨਤਕ ਵਿੱਚ ਜਨਤਕ ਨਹੀਂ ਕੀਤਾ ਜਾਵੇਗਾ। ਯਾਨੀ ਕਿ ਬਿਕਰਮਜੀਤ ਸਿੰਘ ਮਜੀਠੀਆ ਜਦੋਂ ਵੀ ਅਦਾਲਤ ਜਾਂਦੇ ਨੇ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਸਰਗਰਮ ਹੋ ਜਾਂਦੇ ਨੇ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਨੇ। ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਅ, ਅਦਾਲਤ ਨੇ ਜਿਹੜਾ ਹੈ ਇਹ ਬਿਲਕੁਲ ਵਾਰਨਿੰਗ ਦਿੱਤੀ ਹੈ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਿ ਕੋਈ ਵੀ ਜਾਣਕਾਰੀ ਸੋਸ਼ਲ ਮੀਡੀਆ ਉੱਤੇ ਨਾ ਪਾਈ ਜਾਵੇ, ਇਹ ਜਾਣਕਾਰੀ ਸਾਰੀ ਗੁਪਤ ਹੋਵੇਗੀ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਜੇਕਰ ਤੁਸੀਂ ਗਲਤ ਹੋ ਤੇ ਤੁਸੀਂ ਬਾਇੱਜ਼ਤ ਬਰੀ ਹੋਵੋਗੇ, ਜੇਕਰ ਤੁਸੀਂ ਗਲਤ ਨਹੀਂ ਤੇ ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਸਿੱਟ ਅਤੇ ਸਿੱਟ ਦੇ ਜਿਹੜੇ ਵਕੀਲ ਨੇ, ਉਹਨਾਂ ਵੱਲੋਂ ਪਟੀਸ਼ਨ ਪਾਈ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਅਦਾਲਤ ਦੇ ਵਿੱਚ ਕਿ ਛੋਟੀ ਛੋਟੀ ਮੋਟੀ ਜਾਣਕਾਰੀ ਨੂੰ ਜੱਗ ਨਸ਼ਰ ਕਰ ਦਿੰਦੇ ਨੇ Bikramjit Singh Majithia। Bikramjit Singh Majithia ਦੀ ਅਗਲੀ ਸੁਣਵਾਈ ਜਿਹੜੀ ਹੈ ਉੱਨੀ ਅਪ੍ਰੈਲ ਨੂੰ ਹੋਵੇਗੀ। ਉੱਨੀ ਅਪ੍ਰੈਲ ਨੂੰ ਪਤਾ ਲੱਗੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੀ ਤਲਾਸ਼ੀ ਲੈਣੀ ਹੈ ਜਾਂ ਨਹੀਂ ਲੈਣੀ। ਅਦਾਲਤ ਵੱਲੋਂ ਜੇਕਰ ਹਰੀ ਝੰਡੀ ਮਿਲਦੀ ਹੈ, ਸਿੱਟ ਨੂੰ ਤਲਬ ਵੀ ਹੋਣਗੇ Bikram Majithia, ਘਰ ਦੀ ਤਲਾਸ਼ੀ ਵੀ ਲਈ ਜਾਵੇਗੀ। ਧੰਨਵਾਦ।